ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆ ਪਿੱਛੇ ਜਿਹੇ ਜਿਹੜੀਆਂ 2500 ਪੋਸਟਾਂ ALM ਦੀ ਆਈਆਂ ਨੇ, ਉਹਨਾਂ ਦੇ ਵੀ ਜਿਹੜੀ ਬੜੇ ਵਧੀਆ ਢੰਗ ਨਾਲ ਤਿਆਰੀ ਕਰਾਈ ਜਾ ਰਹੀ ਹੈ, ਉਹ ਸਾਡੇ ਸਰ ਕਰਾ ਰਹੇ ਨੇ। ਤੇ ਜਿਵੇਂ ਹੁਣ PSTET ਵੀ ਅਨਾਉਂਸ ਹੋ ਚੁੱਕਿਆ ਹੈ, ਠੀਕ ਹੈ, ਉਹਦੀ ਵੀ ਤਿਆਰੀ ਲਈ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ। ਉਹਦੇ ਲਈ ਵੀ ਅਸੀਂ ਤਿਆਰੀ ਫੁੱਲ ਬਟਾ ਫੁੱਲ ਕਰਾਵਾਂਗੇ, ਬਿਲਕੁਲ ਫ੍ਰੀ ਆਫ ਕੋਸਟ। ਜਿਵੇਂ ਆਪਾਂ ਥੋੜਾ ਜਿਹਾ ਪਿੱਛੇ ਮੈਂ ਦੋ ਤਿੰਨ ਮੇਰੇ ਕਲਾਸਾਂ ਲਾਈਆਂ ਸੀ, ਜਿਹੜੀਆਂ ਗੁਰੂਆਂ ਬਾਰੇ ਦੱਸਿਆ ਸੀ, ਪੜ੍ਹਿਆ ਸੀ ਆਪਾਂ, ਹਨਾ? ਤੇ ਅੱਜ ਆਪਾਂ ਪੰਜਵੇਂ ਗੁਰੂ ਤੇ ਪਹੁੰਚ ਗਏ ਹਾਂ, ਗੁਰੂ ਅਰਜਨ ਦੇਵ ਜੀ ਬਾਰੇ। ਲਿਖਿਆ ਹੋਣਾ ਪਿੱਛੇ ਤੇ ਦੇਖ ਲਓ, ਗੁਰੂ ਅਰਜਨ ਦੇਵ ਜੀ ਦਾ, ਠੀਕ ਹੈ। ਜਿਨ੍ਹਾਂ ਬੱਚਿਆਂ ਨੇ ਉਹ ਕਲਾਸਾਂ ਨਹੀਂ ਲਾਈਆਂ, ਉਹ ਪਹਿਲਾਂ ਕਲਾਸਾਂ ਲਾ ਲੈਣ, ਠੀਕ ਹੈ। ਤੇ ਆਪਾਂ ਸਟਾਰਟ ਕਰਨੇ ਆ ਗੁਰੂ ਅਰਜਨ ਦੇਵ ਜੀ ਬਾਰੇ, ਠੀਕ ਹੈ। ਜਿਵੇਂ ਆਪਾਂ ਪਹਿਲਾਂ ਪੜ੍ਹਿਆ ਸੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ ਕਿੱਥੇ ਹੋਇਆ? 1469 ਨੂੰ ਤਲਵੰਡੀ ਵਿਖੇ, ਹਨਾ, ਪਾਕਿਸਤਾਨ ਵਿੱਚ। ਉਹਨਾਂ ਬਾਰੇ ਪੜ੍ਹਿਆ। ਫਿਰ ਆਪਾਂ ਪੜ੍ਹਿਆ ਗੁਰੂ ਅੰਗਦ ਦੇਵ ਜੀ ਬਾਰੇ, ਦੂਜੀ ਪਾਤਸ਼ਾਹੀ, ਠੀਕ ਹੈ, 1504 ਈਸਵੀ ਵਿੱਚ। ਫਿਰ ਆਪਾਂ ਪੜ੍ਹਿਆ ਤੀਜੀ ਪਾਤਸ਼ਾਹੀ 1479 ਈਸਵੀ ਵਿੱਚ, ਹਨਾ। ਫਿਰ ਆਪਾਂ ਪੜ੍ਹਿਆ ਚੌਥੀ ਪਾਤਸ਼ਾਹੀ 1534 ਈਸਵੀ ਵਿੱਚ। ਅੱਜ ਆਪਾਂ ਪੜ੍ਹਨਾ ਹੈ ਪੰਜਵੀਂ ਪਾਤਸ਼ਾਹੀ, ਠੀਕ ਹੈ। ਪੰਜਵੀਂ ਪਾਤਸ਼ਾਹੀ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ, ਗੁਰੂ ਅਰਜਨ ਦੇਵ ਜੀ ਬਾਰੇ। ਚਲੋ, ਜ਼ਿਆਦਾ ਟਾਈਮ ਨਾ ਲੈਂਦੇ, ਆਪਾਂ ਕਰਦੇ ਹਾਂ ਸਟਾਰਟ। ਜਿਵੇਂ ਆਪਾਂ ਪਿੱਛੇ ਲਿਖਿਆ ਹੋਇਆ ਹੈ, ਗੁਰੂ ਅਰਜਨ ਦੇਵ ਜੀ ਕਿੰਨਵੇਂ ਗੁਰੂ ਹੋਏ ਸਨ? ਪੰਜਵੇਂ ਗੁਰੂ ਹੋਏ ਸਨ, ਠੀਕ ਹੈ। ਪੰਜਵੇਂ ਗੁਰੂ ਦਾ ਜਨਮ ਬਾਰੇ ਆਪਾਂ ਪਹਿਲਾਂ ਪੜ੍ਹਦੇ ਹਾਂ ਕਿ ਪੰਜਵੇਂ ਗੁਰੂ ਦਾ ਜਨਮ ਕਦੋਂ ਹੋਇਆ। 15 ਅਪ੍ਰੈਲ 1563 ਈਸਵੀ ਨੂੰ ਗੋਇੰਦਵਾਲ ਵਿਖੇ ਜਨਮ ਇਹਨਾਂ ਦਾ ਹੋਇਆ ਸੀ। ਤੇ ਇਹਨਾਂ ਦੇ ਪਿਤਾ ਦਾ ਨਾਮ ਗੁਰੂ ਰਾਮਦਾਸ ਸੀ। ਇਹ ਗੁਰੂ ਰਾਮਦਾਸ ਜੀ ਦੇ ਸਭ ਤੋਂ ਛੋਟੇ ਪੁੱਤਰ ਹੋਏ ਸਨ। ਜਿਵੇਂ ਗੁਰੂ ਰਾਮਦਾਸ ਵੀ ਆਪਾਂ ਪੜ੍ਹਿਆ ਸੀ ਪਿੱਛੇ, ਇਹਨਾਂ ਦੇ ਤਿੰਨ ਪੁੱਤਰ ਸੀ, ਠੀਕ ਹੈ, ਬਿਧੀ ਚੰਦ ਜੀ ਤੇ ਉਦੋਂ ਬਾਅਦ ਮਾਨ ਸਿੰਘ ਜੀ ਤੇ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਛੋਟੇ ਪੁੱਤਰ ਹੋਏ ਸਨ, ਠੀਕ ਹੈ। ਇਹਨਾਂ ਦਾ ਜਨਮ ਫਿਰ ਯਾਦ ਰੱਖੀ ਕਰ ਲਓ, 15 ਅਪ੍ਰੈਲ 1563 ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਹੋਇਆ। ਪਿਤਾ ਦਾ ਨਾਂ ਗੁਰੂ ਰਾਮਦਾਸ ਸੀ ਤੇ ਮਾਤਾ ਦਾ ਨਾਂ ਬੀਬੀ ਭਾਨੀ ਜੀ ਸੀ। ਮਾਤਾ ਦਾ ਨਾਂ ਬੀਬੀ ਭਾਨੀ ਜੀ ਸੀ। ਇਹ ਕਿਹਨਾਂ ਦੀ ਪੁੱਤਰੀ ਸਨ? ਗੁਰੂ ਅਮਰਦਾਸ ਵਿੱਚ ਪੜ੍ਹ ਕੇ ਬੀਬੀ ਭਾਨੀ ਤੇ ਬੀਬੀ ਦਾਨੀ ਗੁਰੂ ਅਮਰਦਾਸ ਦੀ ਬਿਟੀਆਂ ਸਨ, ਠੀਕ ਹੈ, ਇਹਨਾਂ ਦੀ ਪੁੱਤਰੀ ਸੀ। ਇਹਨਾਂ ਦੇ ਘਰ ਜਨਮ ਹੋਇਆ। ਥੋੜਾ ਫਿਰ ਆਪਾਂ ਅੱਗੇ ਪੜ੍ਹਦੇ ਹਾਂ। ਵਿਆਹ ਬਾਰੇ, ਠੀਕ ਹੈ, ਵਿਆਹ। ਗੁਰੂ ਅਮਰਦਾਸ ਜੀ ਦਾ ਜਿਹੜਾ ਸੀ ਵਿਆਹ, ਇਹਨਾਂ ਦੇ ਮਾਤਾ ਗੰਗਾ ਜੀ ਨਾਲ, ਮਾਤਾ ਗੰਗਾ ਜੀ ਨਾਲ ਇਹਨਾਂ ਦਾ ਵਿਆਹ ਹੋਇਆ ਸੀ। ਮਾਤਾ ਗੰਗਾ ਜੀ ਦੇ ਨਾਲ ਵਿਆਹ ਹੋਇਆ ਸੀ। ਠੀਕ ਹੈ, ਇਹ ਤੁਸੀਂ ਇਹ ਪੁੱਛ ਲੈਂਦੇ ਨੇ ਕਿ ਗੁਰੂ ਅਰਜਨ ਦੇਵ ਜੀ ਦੀ ਧਰਮ ਪਤਨੀ ਦਾ ਕੀ ਨਾਂ ਸੀ, ਠੀਕ ਹੈ, ਜਾਂ ਗੁਰੂ ਅਮਰਦਾਸ ਜੀ ਦੀ ਪਤਨੀ ਦਾ ਨਾਂ ਕੀ ਸੀ। ਕੁਝ ਵੀ ਗੁਰੂ ਦਾ ਨਾਂ ਪੁੱਛ ਸਕਦੇ ਨੇ, ਪਤਨੀ ਦਾ ਨਾਂ ਕੀ ਸੀ? ਗੰਗਾ ਦੇਵੀ, ਗੰਗਾ ਸੀ, ਮਾਤਾ ਗੰਗਾ ਜੀ ਸਨ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਘਰੇ ਇੱਕ ਬੇਟੇ ਨੇ ਜਨਮ ਲਿਆ, ਉਹਨਾਂ ਦਾ ਨਾਂ ਕੀ ਸੀ? ਪੁੱਤਰ ਦਾ ਨਾਂ ਕੀ ਸੀ? ਇਕਲੌਤੇ ਪੁੱਤਰ ਹੋਏ ਸਨ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ। ਠੀਕ ਹੈ, ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਇਹਨਾਂ ਦੇ ਪੁੱਤਰ ਜੀ ਸਨ। ਠੀਕ ਹੈ, ਜਦੋਂ ਇਹਨਾਂ ਦਾ ਜਨਮ ਹੋਇਆ ਸੀ, ਇਹਨਾਂ ਨੇ ਇੱਕ ਸ਼ਹਿਰ ਵੀ ਉਦੋਂ ਵਸਾਇਆ ਸੀ, ਹਰਗੋਬਿੰਦਪੁਰਾ। ਆਵਦੇ ਬੇਟੇ ਦੇ ਜਨਮ ਦੀ ਖੁਸ਼ੀ ਵਿੱਚ ਇਹਨਾਂ ਨੇ ਸ਼ਹਿਰ ਕਿਹੜਾ ਵਸਾਇਆ? ਹਰਗੋਬਿੰਦਪੁਰਾ। ਠੀਕ ਹੈ, ਉਸ ਤੋਂ ਬਾਅਦ ਆਪਾਂ ਇਹਨਾਂ ਬਾਰੇ ਹੋਰ ਥੋੜਾ ਜਿਹਾ ਪੜ੍ਹਦੇ ਆ। ਇਹਨਾਂ ਨੂੰ ਗੁਰਗੱਦੀ ਤੇ ਕਦੋਂ ਬਿਠਾਇਆ ਗਿਆ? ਗੁਰਗੱਦੀ ਇਹ ਕਦੋਂ ਤੱਕ ਬਿਰਾਜਮਾਨ ਰਹੇ, ਕਦੋਂ ਤੱਕ ਗੁਰਗੱਦੀ ਤੇ ਬੈਠੇ? ਠੀਕ ਹੈ, 1581 ਈਸਵੀ ਤੋਂ ਲੈ ਕੇ 1606 ਈਸਵੀ ਤੱਕ। ਇਹਨਾਂ ਨੂੰ ਇਹ ਜਿਹੜੇ ਇਹ ਪੰਜਵੇਂ ਗੁਰੂ ਹੋਏ ਸਨ, ਇਹ ਪਹਿਲੇ ਸ਼ਹੀਦ ਹੋਣ ਵਾਲੇ ਗੁਰੂ ਸਨ। ਠੀਕ ਹੈ, ਇਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਦਾ ਵੀ ਨਾਂ ਦਿੱਤਾ ਜਾਂਦਾ ਹੈ। ਇਹਨਾਂ ਨੂੰ ਇੱਕ ਹੋਰ ਕਿਹੜਾ ਨਾਂ ਦਿੱਤਾ ਜਾਂਦਾ? ਸ਼ਹੀਦਾਂ ਦਾ ਸਰਤਾਜ। ਇਹ ਵੀ ਯਾਦ ਰੱਖ ਲੈਣਾ ਨਾਂ ਲੱਗਮਾ। ਠੀਕ ਹੈ, ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਪੜ੍ਹਦੇ ਹਾਂ ਇਹਨਾਂ ਦੇ ਜਿਹੜੇ ਸਪੂਰਨ ਹੈ, ਇਹਨਾਂ ਨੇ ਕੀ ਕੰਮ ਕੀਤੇ, ਕੰਮਾਂ ਬਾਰੇ ਪੜ੍ਹਦੇ ਹਾਂ, ਆਪਣੇ ਸ਼ਹਿਰਾਂ ਬਾਰੇ। ਸ਼ਹਿਰ ਪੁੱਛ ਲੈਂਦੇ ਨੇ, ਇਹਨਾਂ ਨੇ ਕਿਹੜੇ ਸ਼ਹਿਰ ਵਸਾਏ ਸੀ। ਠੀਕ ਹੈ, ਇਹਨਾਂ ਨੇ ਚਾਰ ਸ਼ਹਿਰ ਵਸਾਏ ਸੀ। ਸ਼ਹਿਰਾਂ ਦੀ ਸਥਾਪਨਾ, ਕਿਹੜੇ ਕਿਹੜੇ ਸ਼ਹਿਰ ਵਸਾਏ? ਇੱਕ ਤਾਂ ਤੁਸੀਂ ਯਾਦ ਰੱਖ ਲੈਣਾ ਹਰਗੋਬਿੰਦਪੁਰਾ। ਪਿਛਲੇ ਜਿਹੇ ਪੇਪਰ 'ਚ ਇੱਕ ਪੁੱਛਿਆ ਗਿਆ ਸੀ, ਹਰਗੋਬਿੰਦਪੁਰਾ ਜਿਹੜਾ ਸ਼ਹਿਰ ਵਸਾਇਆ ਗਿਆ ਹੈ, ਇਹ ਕਿਹੜੇ ਗੁਰੂ ਨੇ ਵਸਾਇਆ ਤੇ ਕਿਹੜੇ ਗੁਰੂ ਨੇ ਵਸਾਇਆ ਸੀ? ਗੁਰੂ ਅਰਜਨ ਦੇਵ ਜੀ ਨੇ। ਕਿੰਨਾ ਦੀ ਯਾਦ ਵਿੱਚ ਵਸਾਇਆ ਜਾਂ ਕਿੰਨਾ ਕਿਉਂ ਕਰਕੇ ਵਸਾਇਆ? ਜਦੋਂ ਇਹਨਾਂ ਬੇਟੇ ਦਾ ਜਨਮ ਹੋਇਆ ਸੀ ਹਰਗੋਬਿੰਦ ਦਾ, ਉਹਨਾਂ ਦੀ ਖੁਸ਼ੀ ਕਾਰਨ ਇਹਨਾਂ ਦਾ ਇਹ ਸ਼ਹਿਰ ਵਸਾਇਆ ਸੀ ਹਰਗੋਬਿੰਦਪੁਰਾ। ਇੱਕ ਦੋ ਹੋਰ ਸ਼ਹਿਰ ਹੈਗੇ ਨੇ ਇਹ, ਕਰਤਾਰਪੁਰ, ਕਰਤਾਰਪੁਰ, ਕੀਰਤਪੁਰ, ਠੀਕ ਹੈ, ਹਰਗੋਬਿੰਦਪੁਰਾ, ਕਰਤਾਰਪੁਰ, ਕੀਰਤਪੁਰ ਤੇ ਇੱਕ ਹੋਰ ਹੈਗਾ ਜਲੰਧਰ ਸ਼ਹਿਰ। ਠੀਕ ਹੈ, ਆਹ ਚਾਰ ਸ਼ਹਿਰ ਵਸਾਏ ਸੀ। ਤੇ ਇੱਕ ਕਰਤਾਰਪੁਰ ਵੀ, ਜਿਹੜੇ ਇੱਕ ਇੱਕ ਯਾਦ ਰੱਖ ਲੈਣਾ, ਇੱਕ ਆਹ ਕਰਤਾਰਪੁਰ ਸੀ ਨਾ, ਇੱਕ ਪਾਕਿਸਤਾਨ 'ਚ ਹੈ, ਉਹ ਵਸਾਇਆ ਗੁਰੂ ਨਾਨਕ ਦੇਵ ਜੀ ਨੇ। ਜਿਹੜਾ ਇਹ ਕਰਤਾਰਪੁਰ ਹੈ, ਜਿਹੜਾ ਪੰਜਾਬ ਵਾਲਾ ਹੈ, ਇਹ ਵਸਾਇਆ ਗੁਰੂ ਅਰਜਨ ਦੇਵ ਜੀ ਨੇ। ਠੀਕ ਹੈ, ਇਹ ਉਦੋਂ ਬਾਅਦ ਯਾਦ ਰੱਖ ਲੈਣਾ ਹੈ। ਇੱਕ ਪੁੱਛ ਲੈਂਦੇ ਨੇ ਕਈਆਂ ਨੇ, ਜਿਹੜੇ ਪਹਿਲਾ ਕਰਤਾਰਪੁਰ ਸੀ ਸ਼ਹਿਰ, ਉਹ ਕਿਹੜੇ ਗੁਰੂ ਨੇ ਵਸਾਇਆ ਸੀ? ਉਹ ਵਸਾਇਆ ਗੁਰੂ ਨਾਨਕ ਦੇਵ ਜੀ ਨੇ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਕਾਰਜ ਕੀਤੇ, ਕਾਰਜਾਂ ਬਾਰੇ ਪੜ੍ਹਨੇ ਆਪਾਂ, ਜ਼ਿਆਦਾ ਕਾਰਜਾਂ ਬਾਰੇ ਪੁੱਛਦੇ ਨੇ ਨਾ, ਕੀ ਕੀ ਕੰਮ ਕੀਤੇ, ਕਿਹੜੇ ਕਿਹੜੇ ਕਾਰਜ ਇਹਨਾਂ ਕੀਤੇ। ਹੁਣ ਜਿਹੜੇ ਜਦੋਂ ਇੱਕ ਧਿਆਨ ਰੱਖਣਾ, ਜਦੋਂ ਗੁਰਗੱਦੀ ਤੇ ਬੈਠਣ ਲੱਗੇ ਸੀ ਨਾ, ਇਹਨਾਂ ਦੇ ਦੁਸ਼ਮਣੀ ਇਹਨਾਂ ਦੇ ਵੱਡੇ ਭਰਾ ਜਿਹੜੇ ਸਨ ਬਿਥੀ ਚੰਦ ਜੀ, ਬਿਥੀ ਚੰਦ ਜੀ, ਉਹਨਾਂ ਦੇ ਕੱਟੜ ਵਿਰੋਧ ਇਹਨਾਂ ਦਾ ਕੀਤਾ ਸੀ। ਕਿਉਂ ਕੀਤਾ ਗਿਆ? ਇਹ ਉਹ ਚਾਹੁੰਦੇ ਸਨ ਕਿ ਗੁਰਗੱਦੀ ਜਿਹੜੇ ਹੱਕਦਾਰ ਆ, ਮੈਂ ਆ, ਮੈਂ ਆ ਵੱਡਾ, ਘਰ ਚੋਂ ਮੈਂ ਵੱਡਾ ਮੈਂਬਰ ਆ, ਮੈਨੂੰ ਗੁਰਗੱਦੀ ਮਿਲਣੀ ਚਾਹੀਦੀ। ਜਿਵੇਂ ਗੁਰੂ ਆਪਾਂ ਪਿੱਛੇ ਪੜ੍ਹਿਆ ਸੀ ਗੁਰੂ ਰਾਮਦਾਸ ਬਾਰੇ, ਉਹਨਾਂ ਨੇ ਗੁਰਗੱਦੀ ਕੀ ਕਰਤੀ? ਜੱਦੀ ਪੁਸ਼ਤੀ ਕਰਤੀ ਸੀ, ਪੀੜ੍ਹੀ ਦਰ ਪੀੜ੍ਹੀ ਹੁਣ ਕੀ ਚੱਲੇਗੀ? ਗੁਰਗੱਦੀ ਚੱਲੇਗੀ। ਫਿਰ ਹੁੰਦਾ ਹੈ, ਇਹ ਵੱਡਾ ਹੋਣ ਦੇ ਨਾਤੇ ਗੁਰਗੱਦੀ ਭਾਲਦਾ, ਬਟ ਗੁਰਗੱਦੀ ਨੂੰ ਨਹੀਂ ਮਿਲਦੀ, ਕਿਉਂਕਿ ਇਹਦੇ ਕਿਹੜੇ ਕੰਮ ਹੁੰਦੇ ਨੇ, ਸਾਰੇ ਹੀ ਪੁੱਠੇ ਕੰਮ ਹੁੰਦੇ ਨੇ। ਠੀਕ ਹੈ, ਗੁਰਗੱਦੀ ਦਾ ਹੱਕਦਾਰ ਨਹੀਂ ਹੁੰਦਾ। ਉਸ ਤੋਂ ਬਾਅਦ ਤਾਂ ਕਰਕੇ ਗੁਰੂ ਅਰਜਨ ਦੇਵ ਜਿਹੜਾ ਹੁੰਦਾ, ਛੋਟਾ ਹੁੰਦਾ ਸਭ ਤੋਂ, ਤੇ ਇਹਦੇ ਜਦੋਂ ਗੁਰਗੱਦੀ ਮਿਲਦੀ ਸੀ, ਇਹਨਾਂ ਦੇ ਇੱਕ ਨਾ ਜਿਹੜੇ ਗੁਰੂ ਅਮਰਦਾਸ ਜੀ ਹੋਏ ਸਨ, ਇਹਨਾਂ ਦੇ ਗੁਰੂ ਅਮਰਦਾਸ ਬਾਰੇ ਮੈਂ ਥੋੜਾ ਦੱਸ ਦਿਆਂ। ਇਹਨਾਂ ਦੇ ਦੋਹਤਾ ਸਨ ਜਿਹੜੇ ਗੁਰੂ ਅਮਰਦਾਸ ਸੀ, ਗੁਰੂ ਅਰਜਨ ਦੇਵ ਜੀ ਇਹਨਾਂ ਦੇ ਦੋਹਤਾ ਸਨ। ਗੁਰੂ ਕਈ ਵਾਰ ਪੁੱਛ ਲੈਂਦੇ ਨੇ, ਦੇਵ ਜੀ ਦੋਹਤਾ ਹਨ ਗੁਰੂ ਅਮਰਦਾਸ ਦੇ। ਠੀਕ ਹੈ, ਤੇ ਜਦੋਂ ਨਾ ਇਹ ਬੜੇ ਲਾਡਲਾ ਹੋਇਆ ਕਰਦੇ ਸੀ, ਜ਼ਿਆਦਾ ਆਵਦੇ ਨਾਨਾ ਜੀ ਕੋਲ ਰਿਹਾ ਕਰਦੇ ਸੀ। ਨਾਨਾ ਜੀ ਕੋਲ ਰਿਹਾ ਕਰਦੇ ਸੀ ਤੇ ਕੀ ਹੁੰਦਾ ਹੈ, ਵਾਰ-ਵਾਰ ਉੱਥੇ ਜਾਂਦੇ ਤਾਂ ਬੜਾ ਪਿਆਰ ਸੀ ਨਾ ਨਾਨਾ ਜੀ ਨਾਲ। ਇਹਨਾਂ ਨਾਨਾ ਜੀ ਨੇ ਨਾ ਇਹਨਾਂ ਨੇ ਭਵਿੱਖਬਾਣੀ ਵੀ ਕੀਤੀ ਸੀ। ਭਵਿੱਖਬਾਣੀ ਚ ਨਾ ਕੀ ਲਿਖਿਆ ਸੀ? ਆਹ ਕੁਐਸਚਨ ਪੁੱਛ ਲੈਂਦੇ ਨੇ, ਗੁਰੂ ਅਮਰਦਾਸ ਜੀ ਨੇ ਭਵਿੱਖਬਾਣੀ ਗੁਰੂ ਅਰਜਨ ਦੇਵ ਦੀ ਕਿਹੜੀ ਭਵਿੱਖਬਾਣੀ ਕੀਤੀ ਸੀ? ਇਹਨਾਂ ਨੇ ਕਿਹਾ ਸੀ, ਮੇਰਾ ਦੋਹਤਾ ਗੁਰਬਾਣੀ ਕਾ ਬੋਥਾ, ਮੇਰਾ ਦੋਹਤਾ ਗੁਰਬਾਣੀ ਕਾ ਬੋਥਾ, ਠੀਕ ਹੈ, ਪੋਥਾ, ਮੇਰਾ ਦੋਹਤਾ ਗੁਰਬਾਣੀ ਕਾ ਪੋਥਾ। ਆਹ ਕੁਐਸਚਨ ਪੁੱਛ ਲੈਂਦੇ ਨੇ ਕਈ ਵਾਰੀ, ਆਹ ਕੁਐਸਚਨ ਕਈ ਵਾਰੀ ਪੁੱਛ ਲਿਆ ਜਾਂਦਾ ਹੈ, ਠੀਕ ਹੈ। ਇਹ ਜ਼ਿਆਦਾ ਤੋਂ ਧਿਆਨ ਦੇਣਾ ਹੈ। ਜਿਹੜੇ ਸ਼ਬਦ ਭਵਿੱਖਬਾਣੀ ਕੀਤੀ ਸੀ, ਕਿਹੜੀ ਕਿੰਨੇ ਭਵਿੱਖਬਾਣੀ ਕੀਤੀ ਇਹਨਾਂ ਦੀ? ਗੁਰੂ ਅਰਜਨ ਦੇਵ ਦੀ ਭਵਿੱਖਬਾਣੀ ਕੀਤੀ ਗੁਰੂ ਅਮਰਦਾਸ ਨੇ। ਇਹਨਾਂ ਦੇ ਦੋਹਤਾ ਜੀ ਸਨ, ਠੀਕ ਹੈ, ਨਾਨਾ ਜੀ ਲੱਗਦੇ ਸੀ। ਤੇ ਇਹਨਾਂ ਕੀ ਕਿਹਾ? ਦੋਹਤਾ, ਕਹਿੰਦਾ ਮੇਰਾ ਦੋਹਤਾ ਗੁਰਬਾਣੀ ਕਾ ਬੋਹਥਾ, ਠੀਕ ਹੈ। ਇਹ ਕਿੰਨੇ ਸ਼ਬਦ ਕਹੇ? ਗੁਰੂ ਅਮਰਦਾਸ ਨੇ। ਕਿਹਨੂੰ ਕਹੇ? ਗੁਰੂ ਅਰਜਨ ਦੇਵ ਨੇ। ਇਹ ਵੀ ਥੋੜਾ ਯਾਦ ਰੱਖ ਲੈਣਾ ਹੈ ਥੋੜਾ ਜਿਹਾ। ਫਿਰ ਆਪਾਂ ਅੱਗੇ ਚੱਲਦੇ ਹਾਂ, ਇਹਨਾਂ ਦੇ ਕਾਰਜਾਂ ਬਾਰੇ ਗੱਲ ਕਰਨੇ ਆ। ਕਾਰਜ, ਕੰਮ। ਇੱਕ ਥੋੜੀ ਜਿਹੀ ਮੈਂ ਤੁਹਾਨੂੰ ਹਿਸਟਰੀ ਦੱਸ ਦਿਆਂ, ਜਿਹੜਾ ਜ਼ਿਆਦਾ ਵਿਰੋਧ ਕੀਤਾ ਸੀ ਪ੍ਰਿਥੀ ਚੰਦ ਨੇ ਜਦੋਂ ਹਰਮੰਦਰ ਸਾਹਿਬ ਦੀ ਸਥਾਪਨਾ ਹੁੰਦੀ। ਮੈਂ ਚਲੋ ਆਪਾਂ ਥੋੜਾ ਕਾਰਜ ਕਰ ਲੈਂਦੇ ਪਹਿਲਾਂ। ਕਾਰਜ ਕਿਹੜੇ ਕਿਹੜੇ ਨੇ, ਕੰਮ ਕਿਹੜੇ ਕਿਹੜੇ ਕੀਤੇ? ਇੱਕ ਨਾ ਸਭ ਤੋਂ ਵਧੀਆ ਚੀਜ਼ ਕਿਹੜਾ ਨਾ, ਆਦਿ ਗ੍ਰੰਥ, ਆਦਿ ਗ੍ਰੰਥ ਲਿਖਵਾਇਆ, ਠੀਕ ਹੈ, ਸਥਾਪਨਾ ਕੀਤੀ। ਨੰਬਰ 2, ਇੱਕ ਹੋਰ ਇਹਨਾਂ ਕੰਮ ਕਿਹੜਾ ਕਰਾਇਆ? ਇਹਨਾਂ ਦਸਵੰਧ ਪ੍ਰਥਾ ਦੀ ਸਥਾਪਨਾ ਇੱਕ ਹੋਰ ਕਰਾਇਆ। ਤੇ ਨੰਬਰ 3 ਉਹ ਕਿਹੜਾ ਸੀ? ਹਰਮੰਦਰ ਸਾਹਿਬ ਦੀ ਸਥਾਪਨਾ, ਠੀਕ ਹੈ। ਹਰਮੰਦਰ ਸਾਹਿਬ ਇਹਨਾਂ ਨੇ ਬਣਵਾਇਆ, ਠੀਕ ਹੈ। ਸੁਪਨਾ ਕਿੰਨਾ ਦਾ ਸੀ? ਇਹਨਾਂ ਦੇ ਪਿਤਾ ਜੀ ਦਾ, ਗੁਰੂ ਰਾਮਦਾਸ ਨੇ ਸੁਪਨਾ ਵੇਖਿਆ ਸੀ। ਜਦੋਂ ਉਹਨਾਂ ਨੇ ਸ਼ਹਿਰ ਵਸਾਇਆ, ਅੰਮ੍ਰਿਤਸਰ ਸ਼ਹਿਰ ਵਸਾਇਆ, ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦਾ ਬਣਾਉਣ ਦਾ ਇੱਕ ਸੁਪਨਾ, ਵੱਡਾ ਗੁਰਦੁਆਰਾ ਬਣਾਉਣ ਦਾ ਸੁਪਨਾ ਦੇਖਿਆ ਕਿ ਕਿੱਥੇ ਕਰਨ ਸਾਰੇ ਸਿੱਖ ਇਕੱਠੇ ਹੋ ਕੇ, ਠੀਕ ਹੈ, ਆਪਣਾ ਧਰਮ ਦਾ ਪ੍ਰਚਾਰ ਕਰ ਸਕਦੇ ਨੇ, ਠੀਕ ਹੈ, ਇਕੱਠੇ ਹੋਣਗੇ। ਬਟ ਉਹਨਾਂ ਦਾ ਕੀ ਹੁੰਦਾ, ਪਹਿਲਾਂ ਦੇਹਾਂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਹਰਮੰਦਰ ਸਾਹਿਬ ਸੁਪਨਾ ਇਹਨਾਂ ਦਾ ਪੂਰਾ ਕੌਣ ਕਰਦੇ ਨੇ? ਗੁਰੂ ਅਰਜਨ ਦੇਵ ਜੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਕੰਮ ਕੀਤਾ, ਦਸਵੰਧ ਬਣਾ ਲਿਆ। ਤੇ ਇਹਨਾਂ ਨੂੰ ਇੱਕ ਪੁੱਛ ਲੈ ਮੁਗਲ ਬਾਦਸ਼ਾਹ ਕੌਣ ਮਿਲਣਾ ਹੈ। ਚਲੋ ਆਪਾਂ ਪਹਿਲਾਂ ਕਰਨਾ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ, ਆਦਿ ਗ੍ਰੰਥ। ਜਦੋਂ ਆਦਿ ਗ੍ਰੰਥ ਦੀ ਗੱਲ ਹੁੰਦੀ ਏ, ਆਦਿ ਗ੍ਰੰਥ ਇਹ ਲਿਖਿਆ ਕਿੰਨੇ, ਲਿਖਵਾਇਆ ਕਿੰਨੇ? ਪੁੱਛ ਲੈਂਦੇ ਨੇ ਗੁਰੂ ਗ੍ਰੰਥ, ਆਦਿ ਗ੍ਰੰਥ ਕਿਹਨਾਂ ਨੇ ਲਿਖਵਾਇਆ ਸੀ? ਲਿਖਵਾਇਆ ਸੀ ਗੁਰੂ ਅਰਜਨ ਦੇਵ ਨੇ। ਪੜਨ ਲੱਗੇ ਧਿਆਨ ਰੱਖ ਲੈਣਾ। ਲਿਖਣ ਵਾਲੇ ਕੌਣ ਸਨ, ਲਿਖਾਰੀ ਕੌਣ ਸਨ? ਉਹ ਸਨ ਭਾਈ ਗੁਰ ਦਾਸ ਜੀ। ਠੀਕ ਹੈ, ਇਹ ਬੜਿਆਂ ਵਾਰੀ ਪ੍ਰਸ਼ਨ ਪੁੱਛਿਆ ਗਿਆ ਹੈ, ਆਦਿ ਗ੍ਰੰਥ ਕਿਹਨਾਂ ਨੇ ਲਿਖਵਾਇਆ ਸੀ? ਉਹ ਆਪਾਂ ਉੱਥੇ ਆਪਸ਼ਨ ਹੁੰਦੀ ਹੈ ਗੁਰੂ ਅਰਜਨ ਦੇਵ, ਠੀਕ ਹੈ, ਅਰਜਨ ਦੇਵ, ਇੱਕ ਆਪਸ਼ਨ ਨਾਲ ਹੁੰਦੀ ਹੈ, ਬੀ ਆਪਸ਼ਨ ਨਾਲ ਲਾ ਦਿੰਦੇ ਨੇ ਇਹ ਭਾਈ ਗੁਰਦਾਸ, ਫਿਰ ਨਾਲ ਸੀ ਆਪਸ਼ਨ ਲਾ ਦਿੰਦੇ ਗੁਰੂ ਰਾਮਦਾਸ, ਨਾਲ ਡੀ ਆਪਸ਼ਨ ਕਿਹੜੀ ਲਾ ਦਿੰਦੇ? ਭਾਈ ਮਨੀ ਸਿੰਘ। ਠੀਕ ਹੈ, ਹੁਣ ਕੀ ਹੁੰਦਾ ਹੈ, ਜਿਹੜੇ ਆਪਣੇ ਮਨ ਚ ਹੁੰਦੀ ਹੈ, ਆਪਾਂ ਪ੍ਰਸ਼ਨ ਤਾਂ ਪੜ੍ਹਦੇ ਨਹੀਂ ਪੂਰਾ, ਕਿਉਂਕਿ ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਆਪਾਂ ਬੜੇ ਕਾਹਲੇ ਹੁੰਦੇ ਆ ਕਿ ਆਪਾਂ ਉਹ ਵੀ ਰਹਿੰਦਾ, ਉਹ ਵੀ ਰਹਿੰਦਾ, ਕਿਉਂਕਿ ਪੜ੍ਹ ਤੇ ਗਏ ਨਹੀਂ ਹੁੰਦੇ। ਫਿਰ ਆਪਾਂ ਕੀ ਕਰਨੇ ਆ, ਪ੍ਰਸ਼ਨ ਤਾਂ ਚੰਗੀ ਤਰ੍ਹਾਂ ਪੜ੍ਹਦੇ ਨਹੀਂ। ਉਹ ਪ੍ਰਸ਼ਨ ਹੁੰਦਾ ਹੈ, ਗੁਰੂ ਆਦਿ ਗ੍ਰੰਥ ਕਿਸ ਨੇ ਲਿਖਵਾਇਆ? ਵਿੱਚ ਗੁਰੂ ਦਾ ਮੈਂਸ਼ਨ ਹੀ ਨਹੀਂ ਕਰਦੇ, ਲਿਖਵਾਇਆ, ਠੀਕ ਹੈ, ਕਿਹਨੇ ਸਥਾਪਨਾ ਕੀਤੀ, ਆਪਾਂ ਨਹੀਂ ਵੇਖਦੇ, ਆਪਾਂ ਭੱਜ ਕੇ ਲਾਣੇ ਬੀ ਆਪਸ਼ਨ। ਆਪਾਂ ਨੂੰ ਪਤਾ ਹੈ ਕਿ ਲਿਖਿਆ ਇਹਨਾਂ ਨੇ ਸੀ, ਭਾਈ ਗੁਰਦਾਸ ਨੇ, ਪਰ ਆਪਾਂ ਪ੍ਰਸ਼ਨ ਨਹੀਂ ਪੜ੍ਹਿਆ, ਲਿਖਵਾਇਆ ਕਿਹਨੇ, ਗੱਲ ਕਿਹਦੀ ਕੀਤੀ ਗਈ। ਜਦੋਂ ਗੱਲ ਕੀਤੀ ਗਈ ਕਿਸ ਨੇ ਲਿਖਵਾਇਆ, ਉਦੋਂ ਆਵੇਗਾ ਗੁਰੂ ਅਰਜਨ ਦੇਵ। ਹੁਣ ਭਾਈ ਮਨੀ ਸਿੰਘ ਤੇ ਆਪਣੀ ਅੱਖ ਟਿਕਦੀ, ਭਾਈ ਮਨੀ ਸਿੰਘ ਦਸਮ ਗ੍ਰੰਥ ਲਿਖਾਣ ਵਾਲੇ ਸਨ, ਲਿਖਣ ਵਾਲੇ ਸਨ ਭਾਈ ਮਨੀ ਸਿੰਘ ਦਸਮ ਗ੍ਰੰਥ। ਉਹ ਕਿਹਨਾਂ ਨੇ ਲਿਖਵਾਇਆ ਸੀ? ਉਹ ਲਿਖਵਾਇਆ ਸੀ ਗੁਰੂ ਗੋਬਿੰਦ ਸਿੰਘ ਨੇ। ਉਹ ਵੀ ਯਾਦ ਨਾਲ ਰੱਖਣਾ ਰੱਖ ਲੈਣਾ ਹੈ, ਠੀਕ ਹੈ। ਹੁਣ ਆਪਾਂ ਕਿੱਥੇ ਜੇ ਮੈਂ ਆਪਾਂ ਕਰਦੇ ਆਦਿ ਗ੍ਰੰਥ, ਠੀਕ ਹੈ, ਆ ਅਸੀਂ ਥੋੜਾ ਜਿਹਾ ਧਿਆਨ ਰੱਖਣ ਵਾਲੀ ਗੱਲਾਂ, ਪੇਪਰ 'ਚ ਮਿਸਟੇਕ ਹੁੰਦੀ ਹੈ, ਮੈਂ ਕਿਹਾ ਤੁਹਾਨੂੰ ਨਾਲ ਲੱਗਵੇਂ ਕਰਾ ਦਿੱਤੀ ਜਾਵੇ, ਠੀਕ ਹੈ, ਜ਼ਿਆਦਾ ਕਾਹਲੀ ਨਹੀਂ ਕਰਨੀ। ਆਦਿ ਗ੍ਰੰਥ, ਹੁਣ ਆਦਿ ਗ੍ਰੰਥ ਕਿਹਨੇ ਲਿਖਾਇਆ? ਗੁਰੂ ਅਰਜਨ ਦੇਵ। ਲਿਖਾਰੀ ਕੌਣ ਸਨ? ਲਿਖਿਆ ਕਿਹਨਾਂ? ਭਾਈ ਗੁਰਦਾਸ ਜੀ ਨੇ। ਹੁਣ ਗੁਰੂ ਗ੍ਰੰਥ, ਆਦਿ ਗ੍ਰੰਥ 'ਚ ਕੀ ਸੀ? ਆਦਿ ਗ੍ਰੰਥ ਵਿੱਚ ਟੋਟਲ ਜਿਹੜੇ ਸ਼ਬਦ ਸਨ, 5894 ਸ਼ਬਦਾਂ ਦੀ ਰਚਨਾ ਹੈ। ਇੱਥੇ ਮੈਂ ਲਿਖ ਦੇਣਾ ਸ਼ਬਦ, ਕੁੱਲ ਸ਼ਬਦ ਕਿੰਨੇ ਨੇ? 5894 ਸ਼ਬਦ ਹਨ, ਠੀਕ ਹੈ। ਤੇ ਇਹਦੇ ਚ ਪੁੱਛ ਲੈਂਦੇ ਨੇ, ਇੱਕ ਹੋਰ ਪੁੱਛ ਲੈਂਦੇ ਨੇ ਕਿੰਨੇ ਭੰਡਾਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਹਨਾ? ਠੀਕ ਹੈ, ਹੁਣ ਇਹ ਟੋਟਲ ਹੋ ਗਿਆ। ਉਦੋਂ ਬਾਅਦ ਚ ਕਿੰਨੇ ਗੁਰੂਆਂ ਦੀ ਬਾਣੀ, ਪਿੱਛੇ ਪੁੱਛਿਆ ਗਿਆ ਸੀ ਗੁਰੂਆਂ ਦੀ, ਕਿੰਨੇ ਗੁਰੂ ਨੇ ਇਹਦੇ ਚ? 6 ਗੁਰੂ ਬਾਣੀ ਦਰਜ ਹੈ। ਠੀਕ ਹੈ, ਪਹਿਲਾਂ ਪੰਜ ਗੁਰੂ ਹੋਏ ਸੀ, ਛੇਵੇਂ ਗੁਰੂ ਨੇ ਫਿਰ ਐਡ ਕੀਤਾ ਗਿਆ। ਉਹ ਕਿਹਨਾਂ ਨੇ ਐਡ ਕਰਾਇਆ? ਗੁਰੂ ਗੋਬਿੰਦ ਸਿੰਘ ਨੇ, ਭਾਈ ਮਨੀ ਸਿੰਘ ਤੋਂ ਕਰਾਇਆ ਸੀ। ਠੀਕ ਹੈ, ਦਮਦਮਾ ਸਾਹਿਬ ਵਿਖੇ ਜਿਹੜਾ ਦਸਮ ਗ੍ਰੰਥ ਲਿਖਿਆ ਗਿਆ, ਠੀਕ ਹੈ, ਤਲਵੰਡੀ ਵਿਖੇ, ਉਹਦੇ ਚ ਕਿੰਨਾਂ ਨੂੰ ਬਾਣੀ ਸ਼ਾਮਲ ਕੀਤਾ ਗਿਆ? ਗੁਰੂ ਤੇਗ ਬਹਾਦਰ ਨੂੰ। ਠੀਕ ਹੈ, ਛੇਵੇਂ ਗੁਰੂ ਕੌਣ ਸਨ? ਗੁਰੂ ਤੇਗ ਬਹਾਦਰ ਜੀ ਹੋਏ ਸਨ। ਪਹਿਲੇ ਪੰਜਾਂ ਗੁਰਾਂ ਦੀ ਬਾਣੀ ਹੈ, ਉਦੋਂ ਬਾਅਦ ਛੇਵੇਂ ਗੁਰੂ ਕੌਣ ਹੋਏ ਸਨ? ਗੁਰੂ ਤੇਗ ਬਹਾਦਰ ਜੀ। ਇਹ ਵੀ ਯਾਦ ਰੱਖ ਲੈਣਾ। ਉਸ ਤੋਂ ਬਾਅਦ ਭਗਤ ਕਿੰਨੇ? 15 ਭਗਤ, ਠੀਕ ਹੈ, ਇੱਕ ਹੋਰ ਪੁੱਛ ਲੈਂਦੇ ਨੇ, 11 ਭੱਟ, 11 ਭੱਟ ਹੋਏ ਸਨ ਜੀ, 11 ਭੱਟ, ਇਹ ਯਾਦ ਰੱਖ ਲੈਣਾ ਹੈ। ਹੁਣ ਕੁੱਲ ਸ਼ਬਦ 5894 ਸਨ ਜੇ। 6 ਗੁਰੂਆਂ ਦੀ ਬਾਣੀ ਦਰਜ ਹੈ ਇਹਦੇ ਚ, 15 ਭਗਤਾਂ ਦੀ ਬਾਣੀ ਦਰਜ ਹੈ, ਜਿੰਦੇ ਚ ਗੁਰੂ ਸਭ ਤੋਂ ਜ਼ਿਆਦਾ ਭਗਤ ਕਿਹੜੇ ਭਗਤਾਂ ਦੀ ਸਭ ਤੋਂ ਜ਼ਿਆਦਾ ਕਿਹਦੇ ਸ਼ਬਦ ਸਨ, ਉਹ ਵੀ ਤੁਸੀਂ ਯਾਦ ਰੱਖ ਲੈਣਾ। ਉਹ ਸਨ ਜਿਹੜੇ ਸੰਤ ਕਬੀਰ ਜੀ ਦੇ ਸਭ ਤੋਂ ਜ਼ਿਆਦਾ ਭਗਤ ਕਿਹੜੇ ਸੰਤ ਕਬੀਰ ਜੀ ਦੇ ਸ਼ਬਦ ਨੇ। ਉਸ ਤੋਂ ਬਾਅਦ 11 ਭੱਟ ਹੋ ਗਏ, ਠੀਕ ਹੈ। ਤੇ ਇਹ ਤੁਸੀਂ ਇਹ ਪੰਜ ਛੇ ਗੱਲਾਂ ਸੀ ਆਪਣੇ ਗੁਰੂ ਗ੍ਰੰਥ ਸਾਹਿਬ ਬਾਰੇ, ਆਦਿ ਗ੍ਰੰਥ ਬਾਰੇ, ਇਹ ਤੁਸੀਂ ਯਾਦ ਰੱਖ ਲੈਣਾ। ਗੁਰੂ ਆਦਿ ਗ੍ਰੰਥ ਦੀ, ਹਾਂ, ਆਦਿ ਗ੍ਰੰਥ ਦੀ ਸਥਾਪਨਾ ਪੁੱਛ ਲੈਂਦੇ ਨੇ, ਕਦੋਂ ਸਟਾਰਟ ਹੋਇਆ ਲਿਖਣਾ, ਇਹ ਨਾਲ ਲਿਖੋ, ਆਦਿ ਗ੍ਰੰਥ ਦੀ ਸਥਾਪਨਾ ਕਦੋਂ ਸਟਾਰਟ ਕੀਤਾ ਗਿਆ? 1602 ਈਸਵੀ ਤੋਂ ਸ਼ੁਰੂ ਹੋਇਆ ਸੀ ਲਿਖੀਨਾ, 2 ਸਾਲ ਚ ਕੰਪਲੀਟ ਹੋ ਜਾਂਦਾ ਹੈ 1604 ਈਸਵੀ ਵਿੱਚ। 1604 ਈਸਵੀ ਵਿੱਚ ਇਹ ਬਣ ਕੇ ਕੀ ਹੋ ਜਾਂਦਾ? ਕੰਪਲੀਟ ਹੋ ਜਾਂਦਾ ਹੈ, ਪੂਰਾ ਤਿਆਰ ਹੋ ਜਾਂਦਾ ਹੈ, ਲਿਖਿਆ ਜਾਂਦਾ ਹੈ, ਠੀਕ ਹੈ। ਇਹਨੂੰ ਪੋਥੀ ਮੱਲ ਵੀ ਕਹਿੰਦੇ ਨੇ, ਠੀਕ ਹੈ। ਤੇ ਹੁਣ ਜਦੋਂ ਇਹ ਬਣ ਕੇ ਤਿਆਰ ਹੋ ਗਿਆ, ਉਦੋਂ ਕਿਤਨੇ ਪ੍ਰਕਾਸ਼ ਪੁਰਬ ਨੇ ਕੀਤਾ ਗਿਆ? ਹਰਮੰਦਰ ਸਾਹਿਬ ਉਦੋਂ ਬਣ ਕੇ ਤਿਆਰ ਹੋ ਚੁੱਕਾ ਸੀ। ਹਰਮੰਦਰ ਸਾਹਿਬ ਜਦੋਂ ਤਿਆਰ, ਇਹਨਾਂ ਵਿੱਚ ਪ੍ਰਕਾਸ਼ ਪੁਰਬ ਨੇ ਕੀਤਾ ਗਿਆ ਗੁਰੂ ਗ੍ਰੰਥ ਸਾਹਿਬ ਦਾ, ਪਹਿਲੇ ਉਹਨਾਂ ਬਣਾਇਆ ਜਾਂਦਾ ਕਿਹਨਾਂ ਨੂੰ ਪਾਠੀ ਬਣਾਦਾ? ਬਾਬਾ ਬੁੱਢਾ ਜੀ ਨੂੰ। ਬਾਬਾ ਬੁੱਢਾ ਜੀ ਨੂੰ ਬਣਾਇਆ, ਆਪਾਂ ਗੱਲ ਕਰਦੇ ਹਾਂ, ਠੀਕ ਹੈ। ਇਹ ਤੁਸੀਂ ਮਾੜਾ ਧਿਆਨ ਨਾਲ ਵੇਖ ਲੈਣਾ ਹੈ, ਪੜ੍ਹ ਲੈਣਾ ਹੈ। ਆਪਾਂ ਹੁਣ ਅੱਗੇ ਚੱਲੀਦੇ ਹਾਂ। ਦਸਮ ਗ੍ਰੰਥ ਹੋ ਗਿਆ। ਅੱਗੇ ਇੱਕ ਹੋਰ ਹਰਮੰਦਰ ਸਾਹਿਬ। ਹਰਮੰਦਰ ਸਾਹਿਬ ਬਾਰੇ ਮੈਂ ਥੋੜਾ ਦੱਸ ਦਿਆਂ। ਹਰਮੰਦਰ ਸਾਹਿਬ ਦੇ ਚਾਰੇ ਪਾਸੇ ਦਰਵਾਜ਼ੇ ਨੇ, ਚਾਰੇ ਦਿਸ਼ਾਵਾਂ ਦਰਵਾਜ਼ੇ ਖੁੱਲੇ ਹੋਏ ਨੇ। ਕਿਉਂ ਖੁੱਲੇ ਹੋਏ ਨੇ? ਕਿ ਕਿਹੜੀ ਮਰਜ਼ੀ ਦੇ ਕੌਮ ਦੇ ਕੋਈ ਵੀ ਆ ਕੇ ਉੱਥੇ ਕਿਸੇ ਨੂੰ ਆ ਜਾ ਸਕਦਾ, ਕਿਸੇ ਨੂੰ ਕੋਈ ਤਰ੍ਹਾਂ ਦੀ ਕੋਈ ਮਨਾਹੀ ਨਹੀਂ। ਜਾਤ ਪਾਤ ਤੋਂ ਉੱਪਰ ਉੱਠ ਕੇ ਕੌਣ ਮਰਜ਼ੀ ਉੱਥੇ ਆ ਜਾ ਸਕਦਾ ਹੈ। ਹੁਣ ਹਰਮੰਦਰ ਸਾਹਿਬ ਜਿਹੜਾ ਬਣਾਉਣ ਦਾ ਸੁਪਨਾ ਕਿਹਨਾਂ ਨੇ ਵੇਖਿਆ ਸੀ? ਇਹਨਾਂ ਦੇ ਗੁਰੂ ਅਰਜਨ ਦੇਵ ਦੇ ਪਿਤਾ ਜੀ ਰਾਮਦਾਸ ਜੀ ਨੇ। ਤੇ ਉਹਨਾਂ ਨੂੰ ਪੂਰਾ ਕਿਹਨਾਂ ਨੇ ਕੀਤਾ ਹੈ? ਗੁਰੂ ਅਰਜਨ ਦੇਵ ਜੀ ਨੇ। ਗੁਰੂ ਅਰਜਨ ਦੇਵ ਜੀ ਨੇ ਨੀਂਹ ਪੱਥਰ ਰਖਾਇਆ ਨੇ, ਕਦੋਂ ਰਖਾਇਆ ਸੀ? 1588 ਈਸਵੀ ਵਿੱਚ। ਰੱਖਿਆ ਕਿੰਨਾ? ਸੰਤ ਮੀਆਂ ਮੀਰ ਜੀ ਨੇ।
ਸੂਫੀ ਸੰਤ ਮੀਆਂ ਮੀਰ ਬੋਲ ਲੈਂਦੇ ਨੇ, ਸੰਤ ਮੀਆਂ ਮੀਰ ਵੀ ਬੋਲ ਲੈਂਦੇ ਸਨ, ਠੀਕ ਹੈ, ਮੁਸਲਮਾਨ ਸਨ। ਉਹਨਾਂ ਦੇ ਹੱਥੋਂ ਇੱਕ ਇਹਨਾਂ ਦਾ ਨੀਂਹ ਪੱਥਰ ਰਖਾਇਆ ਗਿਆ। ਹੁਣ ਇਹਨਾਂ ਦਾ ਜਦੋਂ ਹਰਿਮੰਦਰ ਸਾਹਿਬ ਬਣਵਾਉਣ ਲੱਗੇ ਸੀ, ਇਹਨਾਂ ਦਾ ਵਿਰੋਧ ਵੀ ਕੀਤਾ ਇਹਨਾਂ ਦੇ ਵੱਡੇ ਭਰਾ ਪ੍ਰਿਥੀ ਚੰਦ ਜੀ ਨੇ। ਉਹ ਵਿਰੋਧ ਕਿਉਂ ਕੀਤਾ ਗਿਆ? ਉਹ ਚਾਹੁੰਦੇ ਸਨ, ਲੋਕਾਂ ਨੂੰ ਭੜਕਾਉਣਾ ਚਾਹੁੰਦੇ ਸਨ, ਠੀਕ ਹੈ, ਕਿ ਇਹ ਕਿਉਂ ਬਣਾਇਆ ਜਾ ਰਿਹਾ ਹੈ, ਇਹ ਵਾਸਤੇ ਆਪਾਂ ਉਹ ਆਪ ਤਾਂ ਮੀਣਾ ਸੰਪਰਦਾਇ ਨਾਲ ਸੰਬੰਧ ਰੱਖਣ ਲੱਗ ਪਏ, ਮੀਣਾ ਨਾਲ ਜੁੜਨ ਲੱਗ ਪਏ ਆਪ, ਠੀਕ ਹੈ। ਬਟ ਜਦੋਂ ਇਹ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ, ਉਹਨਾਂ ਨੇ ਕੀ ਕੀਤਾ, ਆ ਕੇ ਪ੍ਰਿਥੀ ਚੰਦ ਜੀ ਨੇ ਜਿਹੜੀ ਇੱਟ ਸੀ, ਜਿਹੜੇ ਤੇ ਨੀਂਹ ਪੱਥਰ ਰੱਖੀ ਗਈ ਸੀ ਇੱਟ, ਉਹਨਾਂ ਚੱਕ ਕੇ ਪੁੱਠੀ ਕਰ ਦਿੱਤੀ, ਪੁੱਠੀ ਕਰ ਦਿੱਤੀ। ਫਿਰ ਸਵਾਲ ਉੱਠੇ ਗੁਰੂ ਅਰਜਨ ਦੇਵ ਜੀ ਨੂੰ ਕਿ ਗੁਰੂ ਜੀ, ਹੁਣ ਇਹ ਕੀ ਬਣੇਦਾ, ਹੁਣ ਇਹ ਕੀ ਬਣੇਦਾ ਕਿ ਜਿਹੜੀ ਇਹਨਾਂ ਨੇ ਜਿਹੜੀ ਨੀਂਹ ਰੱਖੀ ਸੀ ਤੇ ਪੁੱਟ ਦਿੱਤੀ, ਉਹ ਤਾਂ ਇੱਟ ਇਹਨਾਂ ਪੁੱਠੀ ਕਰ ਦਿੱਤੀ, ਠੀਕ ਹੈ। ਤਾਂ ਗੁਰੂ ਜੀ ਦੇ ਮੂੰਹ 'ਚ ਸ਼ਬਦ ਨਿਕਲੇ ਕਿ ਜਿਹੜਾ ਇਹ ਹਰਿਮੰਦਰ ਸਾਹਿਬ ਏ, ਇਹ ਹੁਣ ਪੰਜ ਵਾਰੀ ਢਹਿ ਢੇਰੀ ਹੋਏਗਾ, ਠੀਕ ਹੈ, ਪੰਜ ਵਾਰੀ ਇਹ ਬਣੇਗਾ। ਤੇ ਹੁਣ ਜਿਵੇਂ ਕੱਚਾ ਬਣਿਆ ਹੈ, ਫਿਰ ਇੱਕ ਵਾਰੀ ਬਣੇਗਾ, ਫਿਰ ਜਦੋਂ ਪੰਜਵੀਂ ਵਾਰ ਬਣੇਗਾ, ਇਹਦੇ ਤੇ ਸੋਨਾ, ਸੋਨੇ ਦਾ ਬਣਾਇਆ ਜਾਏਗਾ, ਸੋਨਾ ਚੜ੍ਹੇਗਾ ਇਹਦੇ ਤੇ। ਉਹ ਗੱਲ ਉਹਨਾਂ ਦੀ ਗੁਰੂ ਜੀ ਦੀ ਪੂਰੀ ਹੋਈ, ਠੀਕ ਹੈ। ਪੂਰੀ ਕਿਹਨਾਂ ਨੇ ਹੋਈ, ਕਦੋਂ ਸਮਾਂ ਹੋਈ? ਮਹਾਰਾਜਾ ਰਣਜੀਤ ਸਿੰਘ ਸਮੇਂ। ਮਹਾਰਾਜਾ ਰਣਜੀਤ ਸਿੰਘ ਸਮੇਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀ ਕੀਤਾ, ਸੋਨਾ ਭੇਟ ਕੀਤਾ ਵਾ। ਜੇ ਗੱਲ ਆਵੇ ਸੋਨਾ ਕਿਹਨਾਂ ਨੇ ਭੇਟ ਕੀਤਾ? ਮਹਾਰਾਜਾ ਰਣਜੀਤ ਸਿੰਘ ਨੇ। ਜਿਹੜੀ ਮੀਨਾ ਕਾਸ਼ੀ ਹੈਗੀ, ਆਸੇ-ਪਾਸੇ ਆਪਾਂ ਦੇਖਦੇ ਹਾਂ, ਮੱਥਾ ਟੇਕਣ ਜਾਂਦੇ ਹਾਂ ਦਰਬਾਰ ਸਾਹਿਬ, ਤਾਂ ਮੀਨਾ ਕਾਸ਼ੀ ਜਿਹੜੀ ਕੀਤੀ ਵੀ ਏ, ਉਹ ਚਾਈਨਾ ਤੋਂ ਕਾਰੀਗਰ ਮੰਗਵਾਏ ਗਏ ਸੀ, ਠੀਕ ਹੈ, ਉਹਨਾਂ ਦੁਆਰਾ ਕੀਤੀ ਗਈ ਸੀ ਉਹ ਜਿਹੜੀ ਮੀਨਾ ਕਾਸ਼ੀ ਹੈਗੀ। ਪਰ ਕੁਐਸਚਨ ਪੁੱਛ ਲੈਂਦੇ ਨੇ ਇੱਕ ਵੱਡੇ ਲੈਵਲ ਤੇ, PPS ਪੁੱਛ ਲੈਂਦੇ ਨੇ, ਜਿਹੜੀ ਮੀਨਾ ਕਾਸ਼ੀ ਕੀਤੀ ਗਈ ਹੈ, ਉਹ ਕਿਹਨਾਂ ਦੀ ਦੇਖ ਰੇਖ 'ਚ ਕੀਤੀ ਗਈ ਸੀ? ਉਹ ਸੀ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਆਹਲੂਵਾਲੀਆ, ਉਹਨਾਂ ਦੀ ਦੇਖ ਰੇਖ ਸਾਰਾ ਸੋਨੇ ਦਾ ਕੰਮ ਸੰਭਾਲਿਆ ਗਿਆ ਸੀ। ਸੋਨਾ ਚੜ੍ਹਾਉਣ ਦਾ ਕਿਹਨਾਂ ਕੰਮ ਸੀ, ਸੋਨਾ ਦੇਣ ਦਾ ਕੰਮ ਸੀ, ਭੇਟ ਕਿਹਨਾਂ ਕੀਤਾ? ਮਹਾਰਾਜਾ ਰਣਜੀਤ ਸਿੰਘ ਨੇ। ਇਹ ਜਿਹੜੇ ਪੰਜ ਵਾਰੀ ਜਿਹੜਾ ਹਰਿਮੰਦਰ ਸਾਹਿਬ ਢਹਿ ਢੇਰੀ ਹੋਇਆ ਵਾ, ਅਬਦਾਲੀ ਨੇ ਢਹਿ ਢੇਰੀ ਕਰ ਦਿੱਤਾ, ਹੋਰ ਬੜੇ ਆਂਦੇ ਰਹੇ ਲੋਕ, ਉਹਨਾਂ ਨੇ ਢਹਿ ਢੇਰੀ ਕਰਦੇ ਰਹੇ, ਬਟ ਲਾਸਟ ਵਾਰੀ ਕਾਹਦਾ ਬਣਿਆ? ਸੋਨੇ ਦਾ। ਇਹ ਕਿਹਨਾਂ ਦੇ ਸ਼ਬਦ ਸਨ? ਗੁਰੂ ਅਰਜਨ ਦੇਵ ਜੀ ਦੇ, ਠੀਕ ਹੈ। ਹੁਣ ਆਪਾਂ ਅੱਗੇ ਪੜ੍ਹਦੇ ਹਾਂ। ਇਹ ਹੋ ਗਿਆ ਆਪਣਾ ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਜ਼ਿਆਦਾ ਨਹੀਂ ਕੁਝ ਪੁੱਛਦੇ, ਜ਼ਿਆਦਾ ਪੁੱਛਣਗੇ ਇਹਦੇ ਦਰਵਾਜ਼ੇ ਕਿੰਨੇ ਨੇ, ਚਾਰ ਦਿਸ਼ਾਵਾਂ ਦਰਵਾਜ਼ੇ ਖੁੱਲ੍ਹਦੇ ਨੇ। ਇਹਨਾਂ ਦਾ ਜਿਹੜਾ ਕੰਮ ਸੀ ਉਹ ਕਿਹੜੇ ਗੁਰੂ ਨੇ ਬਣਵਾਇਆ ਹਰਿਮੰਦਰ ਸਾਹਿਬ? ਉਹ ਗੁਰੂ ਅਰਜਨ ਦੇਵ ਨੇ ਬਣਵਾਇਆ। ਇਹਨਾਂ ਦਾ ਨੀਂਹ ਪੱਥਰ ਕਿਹਨੇ ਰੱਖਿਆ? ਸੰਤ ਮੀਆਂ ਜੀ ਨੇ। ਕਦੋਂ ਰੱਖਿਆ ਗਿਆ? 1588 ਈਸਵੀ ਵਿੱਚ। ਹੁਣ ਠੀਕ ਹੈ, ਉਸ ਤੋਂ ਬਾਅਦ ਹਰਿਮੰਦਰ ਸਾਹਿਬ ਚ ਪਹਿਲਾਂ, ਹਾਂ, ਨਾਲ ਮੈਂ ਪੜ੍ਹਾ ਦੇਣਾ ਤੁਹਾਨੂੰ ਮੈਂ, ਜਿਵੇਂ ਆਦਿ ਗ੍ਰੰਥ, ਆਦਿ ਗ੍ਰੰਥ 1604 ਈਸਵੀ ਪੂਰਾ ਹੋ ਗਿਆ, ਲਿਖਿਆ ਗਿਆ। ਉਸ ਤੋਂ ਬਾਅਦ ਜਦੋਂ ਇਹਨਾਂ ਦੇ ਹਰਿਮੰਦਰ ਸਾਹਿਬ ਦੇ ਪੁੱਛ ਲੈਂਦੇ ਨੇ, ਜਦੋਂ ਪ੍ਰਕਾਸ਼ ਪੁਰਬ ਕੀਤਾ ਗਿਆ, ਗਿਆ। ਤਾਂ ਉਹਨਾਂ ਦੇ ਵਿੱਚ ਜਿਹੜੇ ਪਹਿਲੇ ਗ੍ਰੰਥੀ ਹੋਏ ਨੇ ਹਰਿਮੰਦਰ ਸਾਹਿਬ ਦੇ, ਪਹਿਲੇ ਗ੍ਰੰਥੀ ਪੁੱਛ ਲੈਂਦੇ ਨੇ, ਗ੍ਰੰਥੀ ਕੌਣ ਹੋਏ ਸਨ? ਬਾਬਾ ਬੁੱਢਾ ਸਾਹਿਬ ਜੀ, ਭਾਈ ਬੁੱਢਾ ਜੀ, ਬਾਬਾ ਬੁੱਢਾ ਸਾਹਿਬ ਜੀ ਬੋਲ ਦਿੱਤੇ ਜਾਂਦੇ ਨੇ, ਠੀਕ ਹੈ। ਬਾਬਾ ਬੁੱਢਾ ਜੀ ਸਾਹਿਬ ਉਹਨਾਂ ਦੇ ਪਹਿਲੇ ਗ੍ਰੰਥੀ ਹੋਏ ਸਨ। ਕਿਉਂ ਪਹਿਲਾ ਗ੍ਰੰਥੀ ਬਣਾਇਆ ਗਿਆ ਸੀ ਉਹਨਾਂ ਨੂੰ? ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਸੀ ਤੇ ਸਭ ਤੋਂ ਜ਼ਿਆਦਾ ਵੀ ਜਿਹੜੇ ਹਰਿਮੰਦਰ ਸਾਹਿਬ ਦੀ ਸੇਵਾ 'ਚ ਉਹਨਾਂ ਨੇ ਜਿਹੜੀ ਆ ਭੂਮਿਕਾ ਨਿਭਾਈ ਸੀ, ਉਹ ਵੀ ਬਾਬਾ ਬੁੱਢਾ ਜੀ ਸਨ, ਠੀਕ ਹੈ। ਸਭ ਤੋਂ ਜ਼ਿਆਦਾ ਸੇਵਾ ਕਰਨ ਵਾਲੇ ਵੀ ਬਾਬਾ ਬੁੱਢਾ ਜੀ ਹੋਏ ਸਨ। ਇਹ ਵੀ ਯਾਦ ਨਾਲ ਲਗਵਾ ਰੱਖ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਇਹਨਾਂ ਨੂੰ ਸ਼ਹੀਦੀ ਬਾਰੇ ਚੱਲਦੇ ਹਾਂ। ਸ਼ਹੀਦੀ ਬਾਰੇ ਬੜਾ ਕੁਐਸਚਨ ਪੁੱਛ ਲੈਂਦੇ ਨੇ, ਗੁਰੂ ਅਰਜਨ ਦੇਵ ਜੀ ਨੂੰ ਕਿਹਨਾਂ ਨੇ ਸ਼ਹੀਦ ਕੀਤਾ, ਠੀਕ ਹੈ। ਹਾਂ, ਇੱਕ ਹੋਰ ਤੁਹਾਨੂੰ ਮੈਂ ਦੱਸ ਦਿਆਂ, ਇਹਨਾਂ ਨੂੰ ਪੁੱਛ ਲੈਂਦੇ ਨੇ ਗੁਰੂ ਅਰਜਨ ਦੇਵ ਦੇ ਸਮੇਂ ਮੁਗਲ ਬਾਦਸ਼ਾਹ ਪੁੱਛ ਲੈਂਦੇ ਨੇ ਕੌਣ ਮਿਲਣ ਆਇਆ ਸੀ, ਮੁਗਲ ਬਾਦਸ਼ਾਹ ਲਿਖ ਲਓ ਨਾਲ। ਉਹ ਕਿਹੜੇ ਆਏ ਸੀ? ਇੱਕ ਤਾਂ ਸੀ ਇਹਨਾਂ ਦੇ ਜਿਹੜੇ ਮਿੱਤਰ ਸਨ ਉਸ ਅਕਬਰ, ਅਕਬਰ ਜੀ, ਠੀਕ ਹੈ, ਉਹ ਠੀਕ ਬਾਦਸ਼ਾਹ ਹੋਏ ਸਨ ਅਕਬਰ ਜੀ। ਉਹ ਇਹਨਾਂ ਨਾਲ ਦਇਆ ਭਰਨ ਕੰਮ ਰੱਖਦੇ ਸੀ। ਇੱਕ ਤੋਂ ਬਾਅਦ ਜਦੋਂ ਅਕਬਰ ਤੋਂ ਬਾਅਦ ਇੱਕ ਹੋਰ ਫਿਰ ਆ ਗਿਆ ਜਹਾਂਗੀਰ, ਇਹਨਾਂ ਦੇ ਬੇਟਾ ਜੀ। ਇਹ ਬੜੇ ਕੱਟੜ ਸਨ, ਕੱਟੜ ਮੁਸਲਮਾਨ ਸਨ, ਬੜੀ ਈਰਖਾ ਕਰਦੇ ਸਨ ਗੁਰੂ ਜੀ ਨਾਲ, ਠੀਕ ਹੈ। ਇਹਨਾਂ ਨੇ ਸ਼ਹੀਦ ਇਹਨਾਂ ਨੂੰ ਕੀਤਾ ਸੀ, ਠੀਕ ਹੈ। ਜਿਹੜੇ ਅਕਬਰ ਸੀ ਇਹ ਬੜੇ ਚੰਗੇ ਸੀ, ਠੀਕ ਹੈ। ਇਹਨਾਂ ਨੂੰ ਕਈਆਂ ਲੋਕਾਂ ਨੇ ਉਂਗਲਾਂ ਲਾਈਆਂ, ਇਹਨਾਂ ਨੂੰ ਕਿਹਾ ਕਿ ਗੁਰੂ ਅਰਜਨ ਦੇਵ ਜੀ ਜਿਹੜਾ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਲਿਖਾਇਆ ਹੈ, ਆਦਿ ਗ੍ਰੰਥ ਲਿਖਾਇਆ ਹੈ, ਇਹਦੇ ਵਿੱਚ ਜਿਹੜੇ ਸ਼ਬਦ ਨੇ ਮੁਸਲਮਾਨਾਂ ਨੂੰ ਬੜੇ ਹੀ ਠੇਸ ਪਹੁੰਚਾਉਂਦੇ ਨੇ, ਵਿੱਚ ਗਲਤ ਅਪਸ਼ਬਦ ਕੀਤੇ ਕਿ ਗੱਲ ਕੀਤੀ ਗਈਆਂ ਨੇ। ਬਟ ਕਿਹਨਾਂ ਨੇ, ਅਕਬਰ ਨੇ ਕਿਹਾ ਉਹ ਉਹਨਾਂ ਦਾ ਅਧਿਕਾਰ ਹੈ, ਉਹ ਉਹਨਾਂ ਦਾ ਸਹੀ ਹੈ, ਸਭ ਕੁਝ ਜਿਹੜਾ ਲਿਖਾਇਆ ਹੈ ਸਹੀ ਹੈ, ਗੁਰਬਾਣੀ ਤਾਂ ਸਹੀ ਹੈ ਨਾ, ਠੀਕ ਹੈ। ਫਿਰ ਲੋਕਾਂ ਨੇ ਚੁੱਪ ਕਰਨੇ ਸਟਾਰਟ ਹੋ ਗਏ। ਉਸ ਤੋਂ ਬਾਅਦ ਆਪਾਂ ਇਹ ਆਏ ਦੋ ਮੁਗਲ ਬਾਦਸ਼ਾਹ ਲਿਖ ਲਏ, ਆਪਾਂ ਅੱਗੇ ਪੜ੍ਹਦੇ ਹਾਂ ਸ਼ਹੀਦੀ ਬਾਰੇ। ਹੁਣ ਜਦੋਂ ਕੀ ਹੁੰਦਾ ਹੈ, ਗੁਰੂ ਅਰਜਨ ਦੇਵ ਜੀ ਨੂੰ ਇੱਕ ਤਾਂ ਸਿੱਖਾਂ ਦੇ ਸ਼ਹੀਦੀ ਦਾ ਦਰਜਾ, ਸ਼ਹੀਦਾਂ ਦੇ ਸਰਤਾਜ ਦਾ ਦਰਜਾ ਦਿੱਤਾ ਜਾਂਦਾ ਹੈ। ਪਹਿਲੇ ਸ਼ਹੀਦ ਹੋਣ ਵਾਲੇ ਸਿੱਖ ਵੀ ਕੌਣ ਸਨ? ਪਹਿਲੇ ਸ਼ਹੀਦ ਹੋਣ ਵਾਲੇ ਗੁਰੂ ਕੌਣ ਸਨ? ਉਹ ਵੀ ਸਨ ਗੁਰੂ ਅਰਜਨ ਦੇਵ। ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਜੀ, ਠੀਕ ਹੈ। ਇਹਨਾਂ ਨੂੰ ਸ਼ਹੀਦ ਕਦੋਂ ਕੀਤਾ ਗਿਆ, ਕਿਹਨਾਂ ਦੁਆਰਾ ਕੀਤਾ ਗਿਆ, ਪੁੱਛ ਲੈਂਦੇ ਨੇ। ਇਹਨਾਂ ਨੂੰ 1606 ਈਸਵੀ ਵਿੱਚ ਜਹਾਂਗੀਰ ਦੁਆਰਾ ਲਾਹੌਰ ਵਿਖੇ ਸ਼ਹੀਦ ਕੀਤਾ ਗਿਆ ਸੀ। ਠੀਕ ਹੈ, ਹੁਣ ਦੁਬਾਰੀ ਫਿਰ ਮੈਂ ਸਟਾਰਟਿੰਗ ਤੋਂ ਦੱਸ ਦਿੰਦਾ, ਇਹਨਾਂ ਦੇ ਜਨਮ ਬਾਰੇ ਗੱਲ ਕਰੇ, ਜਨਮ ਕਦੋਂ ਹੋਇਆ? 15 ਅਪ੍ਰੈਲ 1563 ਈਸਵੀ ਨੂੰ। ਇਹਨਾਂ ਦੇ ਪਿਤਾ ਦਾ ਨਾਂ ਕੀ ਸੀ? ਗੁਰੂ ਰਾਮਦਾਸ ਦੇ ਬੇਟਾ ਜੀ ਸਨ, ਸਭ ਤੋਂ ਛੋਟੇ ਸਨ। ਮਾਤਾ ਦਾ ਨਾਂ ਬੀਬੀ ਭਾਨੀ ਜੀ ਸੀ। ਇਹਨਾਂ ਦਾ ਵਿਆਹ ਮਾਤਾ ਗੰਗਾ ਜੀ ਨਾਲ ਹੋਇਆ। ਇਹਨਾਂ ਦੇ ਇੱਕ ਘਰੇ ਬੇਟਾ ਹੋਇਆ, ਉਹਨਾਂ ਦਾ ਨਾਂ ਸੀ ਗੁਰੂ ਹਰਗੋਬਿੰਦ ਜੀ। ਠੀਕ ਹੈ, ਤੇ ਉਸ ਤੋਂ ਬਾਅਦ ਇਹਨਾਂ ਨੇ ਕਾਰਜ ਕਿਹੜੇ ਕਿਹੜੇ ਕੀਤੇ ਨੇ, ਸ਼ਹਿਰ ਕਿਹੜੇ ਵਸਾਏ? ਸ਼ਹਿਰ ਜਲੰਧਰ ਵਸਾਇਆ ਇਹਨਾਂ ਨੇ, ਠੀਕ, ਕੀਰਤਪੁਰ ਵਸਾਇਆ, ਕਰਤਾਰਪੁਰ ਵਸਾਇਆ। ਠੀਕ ਹੈ, ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੂੰ ਇਹਨਾਂ ਨੇ ਕੀ ਹੋਰ ਕਾਰਜ ਕਿਹੜੇ ਕੀਤੇ? ਇਹਨਾਂ ਨੇ ਦਸਵੰਧ ਪ੍ਰਥਾ ਚਲਾਈ, ਠੀਕ ਹੈ, ਆਦਿ ਗ੍ਰੰਥ ਲਿਖਾਇਆ, ਔਰ ਇਹਨਾਂ ਨੇ ਹਰਮੰਦਰ ਸਾਹਿਬ ਬਣਵਾਇਆ। ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਕੀ ਇੱਕ ਜਿਹੜੇ ਨੇ ਸ਼ਹੀਦ ਕਦੋਂ, ਦੋ ਮੁਗਲ ਬਾਦਸ਼ਾਹ ਕਿਹੜੇ ਆਏ? ਉਹ ਜੋ ਮੁਗਲ ਬਾਦਸ਼ਾਹ ਸੀ ਜਹਾਂਗੀਰ ਤੇ ਅਕਬਰ ਸਨ। ਸ਼ਹੀਦ ਕਿਹਨਾਂ ਨੇ ਕੀਤਾ? ਜਹਾਂਗੀਰ ਦੁਆਰਾ ਕੀਤਾ ਗਿਆ। ਕਦੋਂ ਕੀਤਾ ਗਿਆ? 1606 ਈਸਵੀ ਨੂੰ। ਆਹ ਪੁੱਛ ਲੈਂਦੇ ਨੇ, ਗੁਰੂ ਅਰਜਨ ਦੇਵ ਦੀ ਸ਼ਹੀਦੀ ਪੁੱਛ ਲੈਂਦੇ, ਸੰਨ ਪੁੱਛ ਲੈਂਦੇ ਨੇ, ਇਹ ਤੁਸੀਂ ਯਾਦ ਰੱਖ ਲੈਣਾ ਹੈ। ਠੀਕ ਹੈ, ਇਹ ਸੀ ਆਪਣੇ ਗੁਰੂ ਅਰਜਨ ਦੇਵ ਜੀ। ਅੱਜ ਲਈ ਇੰਨਾ ਹੀ, ਠੀਕ ਹੈ। ਤੇ ਨੈਕਸਟ ਕਲਾਸ ਆਪਾਂ ਅਗਲੇ ਦੋ ਗੁਰੂਆਂ ਬਾਰੇ, ਤਿੰਨ ਗੁਰੂਆਂ ਬਾਰੇ ਕਰ ਲਾਂਗੇ। ਫਿਰ ਤੋਂ ਮੈਂ ਲੈ ਕੇ ਆ ਰਿਹਾ ਸਾਰੇ ਹੀ ਜਿੰਨੇ ਗੁਰੂਆਂ ਬਾਰੇ ਕਰਾਇਆ, ਸਾਰਿਆਂ ਦੇ MCQ ਇੱਕ ਦਿਨ ਚ ਆਪਾਂ ਕਵਰ ਕਰ ਦੇਵਾਂਗੇ। ਠੀਕ ਹੈ, ਇੱਕ ਤੁਹਾਨੂੰ ਹੋਰ ਥੋੜੀ ਜਿਹੀ ਦੱਸ ਦਿਆਂ ਕਿ ਪਹਿਲਾਂ ਵੀ ਦੱਸਿਆ ਸੀ ਕਿ PSTET, ETT plus BEd, ਉਹਨਾਂ ਦੀ ਅਸੀਂ ਵੀ ਤਿਆਰੀ ਸਟਾਰਟ ਕਰ ਰਹੇ ਹਾਂ। ਮੈਂ ਥੋੜੇ ਦਿਨਾਂ ਤੱਕ ਉਹਨਾਂ ਦੀ ਕਲਾਸਾਂ ਲੈ ਕੇ ਆ ਰਿਹਾ। ਠੀਕ ਹੈ, ਬਹੁਤ ਵਧੀਆ ਢੰਗ ਨਾਲ ਕਰਾਇਆ ਜਾਵੇਗਾ, ਕੱਲੀ ਕੱਲੀ ਗੱਲ ਉਹਦੇ ਪਰ ਦੱਸੀ ਜਾਵੇਗੀ, ਤੁਹਾਨੂੰ ਹਰੇਕ ਟੌਪਿਕ ਚੰਗੀ ਤਰ੍ਹਾਂ ਕਲੀਅਰ ਕਰਾਇਆ ਜਾਵੇਗਾ। ਠੀਕ ਹੈ, ਤੇ ਤੁਹਾਡਾ ਕੀ ਫਰਜ਼ ਬਣਦਾ ਹੈ? ਮੈਂ ਜਿਹੜੀ ਇਹ ਸਾਡੀ ਮੈਂ ਵੀਡੀਓ ਲਾਈਕ ਐਂਡ ਸ਼ੇਅਰ ਕਰੋ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਇਹਨਾਂ ਨੂੰ, ਠੀਕ ਹੈ, ਜਿਸ ਨਾਲ ਸਾਨੂੰ ਵੀ ਹੌਸਲਾ ਤੁਹਾਡਾ ਮਿਲੇ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ, ਕਿਰਪਾ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਪਹੁੰਚਾਓ। Thank you.